ਸੋ ਵਾਹਿਗੁਰੂ ਵਾਹਿਗੁਰੂ ਜਿੱਕਾ ਖਾਲਸਾ ਸ੍ਰੀ ਵਾਹਿਗੁਰੂ ਜਿੱਕੀ ਫਤਿਹ ਸੋ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਇਸ ਘੜੀ ਦੇ ਵਿੱਚ ਸਾਰੇ ਇੱਕ ਦੂਜੇ ਦਾ ਜਿਹੜਾ ਸਹਿਯੋਗ ਕਰੋ ਹਲਕਾ ਕਨੌਰ ਦੇ ਲੋਕ ਜਿਹੜੇ ਚੜ੍ਹਦੀ ਕਲਾ ਦੇ ਵਿੱਚ ਨੇ ਹਾਂ ਫਸਲਾਂ ਦਾ ਜਿਹੜਾ ਨੁਕਸਾਨ ਉਹ ਹੋਇਆ ਪਰ ਜੀਆ ਜੰਤ ਦਾ ਘਰਾਂ ਦਾ ਜਿਹੜਾ ਕਿਸੇ ਤਰ੍ਹਾਂ ਦਾ ਨੁਕਸਾਨ ਜਿਹੜਾ ਨਹੀਂ ਹੋਇਆ ਸੋ ਜਿੱਥੇ ਵੀ ਮਾਝੇ ਜਾਂ ਦੁਆਬੇ ਦੇ ਵਿੱਚ ਜਿੱਥੇ ਵੀ ਭਾਈ ਨੁਕਸਾਨ ਹੋਇਆ ਉੱਥੇ ਜ਼ਰੂਰ ਜਾਓ ਉਹਨਾਂ ਦੀ ਮਦਦ ਕਰੋ ਕਿਸੇ ਵੀ ਤਰ੍ਹਾਂ ਦੀ ਮਦਦ ਜਿਹੜੀ ਉਹ ਜ਼ਰੂਰ ਕਰੋ ਹਲਕੇ ਕਨੌਰ ਦੇ ਵਿੱਚ ਪਾਣੀ ਦਾ ਜਿਹੜਾ ਲੈਵਲ ਆ ਉਹ ਡਾਊਨ ਹੋਣਾ ਉਹ ਸ਼ੁਰੂ ਹੋ ਗਿਆ ਟੀਮਾਂ ਜਿਹੜੀਆਂ ਸਾਰੀਆਂ ਪਿੰਡ-ਪਿੰਡ ਜਾ ਰਹੀਆਂ ਨੇ ਮੈਡੀਕਲ ਟੀਮਾਂ ਵੀ ਲੱਗੀਆਂ ਹੋਈਆਂ ਨੇ ਸਾਰੀਆਂ ਤਰ੍ਹਾਂ ਦੀਆਂ ਟੀਮਾਂ ਜਿਹੜੀਆਂ ਲੋਕਾਂ ਦੇ ਸਹਿਯੋਗ ਦੇ ਵਿੱਚ ਲੱਗੀਆਂ ਹੋਈਆਂ ਨੇ ਸੋ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਵੀ ਚਿੰਤਾ ਵਾਲਾ ਕੋਈ ਕੰਮ ਨਹੀਂ ਅੱਜ ਲੋਕਾਂ ਦੇ ਨਾਲ ਖੜ ਕੇ ਉਹਨਾਂ ਦਾ ਦੁੱਖ ਵੰਡਾਉਣ ਦੀ ਗੱਲ ਹੈ ਕੁੱਤਾਂ ਵਰਗੀਆਂ ਪਾਲੀਆਂ ਫਸਲਾਂ ਪਰ ਨਾਲ ਦੀ ਨਾਲ ਸਾਨੂੰ ਇਹਦੇ ਉੱਤੇ ਹੱਲ ਕੱਢਣ ਦੀ ਵੀ ਲੋੜ ਹੈ ਸਾਨੂੰ ਇਕੱਠੇ ਹੋ ਕੇ ਇੱਕ ਵਿਉਂਤਬੰਦੀ ਬਣਾਉਣ ਦੀ ਇੱਕ ਪੈਰਾਮੀਟਰ ਜਿਹੜਾ ਵੀ ਜਿਹੜਾ 2 ਏਕੜ ਦੇ ਵਿੱਚ ਘੱਗਰ ਸੀ ਅੱਜ ਉਹ 1 ਏਕੜ ਦੇ ਵਿੱਚ ਕਿਉਂ ਰਹਿ ਗਿਆ ਜਿਹੜੀ ਮਾਲਕੀਅਤ ਸੀ ਕੀ ਘੱਗਰ ਦੀ ਉਹ ਕਿੱਥੇ ਗਈ ਜੇ ਮਾਲਕੀਅਤ ਨਹੀਂ ਫਿਰ ਉਹਦੀ ਨਿਸ਼ਾਨਦੇਹੀ ਹੋਣੀ ਚਾਹੀਦੀ ਹੈ ਨਿਸ਼ਾਨਦੇਹੀ ਦੇ ਵਿੱਚ ਫਿਰ ਸਾਨੂੰ ਸਹਿਯੋਗ ਕਰਨਾ ਚਾਹੀਦਾ ਇਹਨੂੰ ਕੋਈ ਮੈਨੂੰ ਲੱਗਦਾ ਕਿ ਬੜੀਆਂ ਸਰਕਾਰਾਂ ਨੇ ਪਹਿਲਾਂ ਵੀ ਕਿਹਾ ਘੱਗਰਾਂ ਦੇ ਵਾਲ ਕੱਢ ਦਿਆਂਗੇ ਦਰਿਆਵਾਂ ਨੂੰ ਪੰਨ ਲਾ ਦੇਾਂਗੇ ਪਰ ਬੰਨ ਵੀ ਲਾਉਣੇ ਚਾਹੀਦੇ ਨੇ ਪਰ ਇੱਕ ਸਮਾ ਬਣਾ ਕੇ ਜਿੱਥੇ ਬੰਨ ਆ ਉੱਥੇ ਬੰਨ ਲਾਉਣਾ ਚਾਹੀਦਾ ਸੋ ਅੱਜ ਲੋੜ ਹੈਗੀ ਆ ਸਾਰਿਆਂ ਨੂੰ ਸਹਿਯੋਗ ਕਰਨ ਦੀ ਜਾਗਰੂਕ ਹੋਣ ਦੀ ਲੋੜ ਹੈ ਵੀ 2 ਏਕੜ ਦਾ ਘੱਗਰ ਆ ਜੱਤੇ 1 ਏਕੜ ਦੇ ਵਿੱਚ ਕਿਵੇਂ ਚਲਾਗੇ 1.5 ਏਕੜ पे ਕਿੱਥੇ ਚੱਲਦਾ ਪਿਆ ਜੇ ਮਾਲਕੀਅਤ ਦੇ ਵਿੱਚ ਘੱਗਰ ਚੱਲਦਾ ਹੈ ਫਿਰ ਘੱਗਰ ਦੀ ਜਗ੍ਹਾ ਕਿੱਥੇ ਆ ਫਿਰ ਕਿਉਂ ਨਹੀਂ ਨਿਸ਼ਾਨਦੇਹੀ ਫਿਰ ਇਹਨਾਂ ਗੱਲਾਂ ਦੇ ਉੱਤੇ ਵੇਖੋ ਸਰਕਾਰਾਂ ਨੂੰ ਕੋਸਣਾ ਜਾਇਜ਼ ਹੈ ਕਿ ਆਸ ਹੁੰਦੀ ਹੈ ਪਰ ਸਹਿਯੋਗ ਅਸੀਂ ਕਿਸ ਤਰ੍ਹਾਂ ਦਾ ਮੰਗ ਰਹੇ ਹਾਂ ਸਾਨੂੰ ਇਹਦੇ ਉੱਤੇ ਵੀ ਜਿਹੜੀ ਡਿਬੇਟ ਰੱਖਣੀ ਚਾਹੀਦੀ ਹੈ ਜਦੋਂ 23 ਦੇ ਵਿੱਚ ਫਲੱਡ ਆਏ ਸੀ ਤਾਂ ਗੁਰਦੁਆਰਾ ਧੰਨਾ ਭਗਤ ਦੇ ਵਿੱਚ ਇੱਕ ਕਮੇਟੀ ਬਣਾਈ ਗਈ ਸੀ ਸਾਡੇ ਸਰਕਰ ਸਤਕਾਰਯੋਗ ਐਮਪੀ ਸਾਹਿਬ ਐਕਸ ਐਮਪੀ ਸਾਹਿਬ ਐਕਸ ਐਮਐਲਏ ਸਾਹਿਬ ਉਹਨਾਂ ਸਾਰਿਆਂ ਨੂੰ ਵੀ ਮੈਂ ਸਵਾਲ ਕਰਦਾ ਭਾਈ ਕੀ ਤੁਸੀਂ ਸਹਿਯੋਗ ਕਰਨ ਦੇ ਲਈ ਤਿਆਰ ਹੋ ਨਾਲ ਚੱਲਣ ਦੇ ਲਈ ਤਿਆਰ ਹੋ ਕਿ ਤੁਹਾਡੀਆਂ ਜਿਹੜੀਆਂ ਟੀਮਾਂ ਨੇ ਤੁਹਾਡੀਆਂ ਇਕਾਈਆਂ ਨੇ ਕਿ ਉਹ ਇਸ ਗੱਲ ਦੇ ਵਿੱਚ ਸਹਿਯੋਗ ਕਰਦੀਆਂ ਨੇ ਵੀ ਹਾਂ ਘੱਗਰ ਦੀ ਸਪਾਈ ਜਿਹੜੀ ਹੈ ਬਿਲਕੁਲ درست ਹੋਣੀ ਚਾਹੀਦੀ ਹੈ ਪਰ ਮੈਨੂੰ ਲੱਗਦਾ ਵੀ ਲੋਕਾਂ ਦੇ ਜਦੋਂ ਕ੍ਰੋਪੀ ਆਈ ਹੋਵੇ ਉਦੋਂ ਸਿਆਸਤ ਨਹੀਂ ਕਰਨੀ ਚਾਹੀਦੀ ਲੋਕਾਂ ਦੇ ਨਾਲ ਖੜਨਾ ਚਾਹੀਦਾ ਮੈਂ ਮੁੱਖ ਮੰਤਰੀ ਪੰਜਾਬ ਦਾ ਸਾਰੇ ਪ੍ਰਸ਼ਾਸਨ ਦਾ ਸਾਡੇ ਵਜ਼ੀਰ ਸਾਹਿਬ ਦਾ ਧੰਨਵਾਦ ਵੀ ਕਰਦਾ ਵੀ ਉਹ ਲੋਕਾਂ ਦੇ ਵਿੱਚ ਫਿਰ ਰਹੇ ਨੇ ਤੇ ਆਸ ਵੀ ਕਰਦਾ ਕਿ ਦੁੱਖ ਦੀ ਘੜੀ ਦੇ ਵਿੱਚ ਆਪਾਂ ਸਾਰੇ ਇੱਕ ਦੂਜੇ ਦੇ ਸਾਥੀ ਬਣੀਏ ਨਾਲ ਚੱਲੀਏ ਬਹੁਤ ਬਹੁਤ ਧੰਨਵਾਦ ਵੈਗੁਰ ਜੀ ਕਾ ਖਾਲਸਾ ਵੈਗੁਰ ਜੀ